ਅੱਜ ਮੇਰੇ ਪਾਪਾ ਹੁੰਦੇ, ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ। ਮੇਰੀ ਫੈਮਿਲੀ, ਜਿਨ੍ਹਾਂ ਨੇ ਮੇਰੇ ਲਈ ਇੰਨਾ ਕੁਛ ਕੀਤਾ, ਮੈਨੂੰ ਸੱਚੀ ਦਿਲੋਂ ਬੜੀ ਖੁਸ਼ੀ ਹੋਈ ਅੱਜ।
ਪਿੰਡ ਬਰਕੰਦੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਰਹਿਣ ਵਾਲੀ ਬੇਟੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hakikat A Punjab ਨਿਊਜ਼ ਨੈਟਵਰਕ ਤੇ ਮੈਂ ਪਰਮਜੀਤ ਸਿੰਘ ਮੌਜੂਦ ਹਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਬਰਕੰਦੀ ਵਿੱਚ, ਜਿੱਥੇ ਕਿ ਪਿੰਡ ਦੇ ਇੱਕ ਗਰੀਬ ਪਰਿਵਾਰ ਤੋਂ ਇੱਕ ਬੱਚੀ, ਇੱਕ ਲੜਕੀ ਜਿਹੜੀ ਇਸ ਸਕੂਲ ਦੇ, ਬਰਕੰਦੀ ਸਕੂਲ ਦੇ ਵਿੱਚੋਂ ਪੜ੍ਹ ਕੇ ਤੇ ਖੇਡਾਂ ਦੇ ਵਿੱਚ ਜਿਨ੍ਹਾਂ ਨੇ ਵੱਡੀਆਂ ਮੱਲਾਂ ਜਿਹੜੀਆਂ ਮਾਰੀਆਂ। ਤਾਂ ਆਓ ਗੱਲਬਾਤ ਕਰਦੇ ਹਾਂ ਸਕੂਲ ਦੇ ਵਿੱਚ ਸਕੂਲ ਸਟਾਫ ਵੱਲੋਂ ਤੇ ਪਿੰਡ ਦੀ ਪੰਚਾਇਤ ਦੇ ਵੱਲੋਂ ਜਿਹੜਾ ਉਹਨਾਂ ਦਾ ਜਿਹੜਾ ਮਾਣ ਸਨਮਾਨ ਕੀਤਾ ਗਿਆ। ਯੂਰਪ ਦੇਸ਼ਾਂ ਦੇ ਵਿੱਚ ਇੱਕ ਥਾਈਲੈਂਡ ਤੋਂ ਜਿੱਤ ਕੇ ਜਿਹੜਾ ਲੜਕੀ ਨੇ ਪਿੰਡ ਪਹੁੰਚੇ ਹੈ ਜਿੱਤਣ ਤੋਂ ਬਾਅਦ, ਤਾਂ ਪਿੰਡ ਦੀ ਜਿਹੜੀ ਪੰਚਾਇਤ ਆ, ਤਾਂ ਸਕੂਲ ਸਟਾਫ ਵੱਲੋਂ ਉਹਨਾਂ ਨੂੰ ਜਿਹੜਾ ਉਹਨਾਂ ਦਾ ਮਾਣ ਸਨਮਾਨ ਕੀਤਾ ਗਿਆ, ਉਹਨਾਂ ਨੂੰ ਜੀ ਆਇਆਂ ਆਖਿਆ ਗਿਆ। ਤੇ ਆਓ ਗੱਲਬਾਤ ਕਰਦੇ ਹਾਂ ਪਿੰਡ ਦੀ ਪੰਚਾਇਤ ਤੇ ਪਿੰਡ ਦੇ ਲੋਕਾਂ ਦੇ ਨਾਲ ਤੇ ਸਕੂਲ ਸਟਾਫ ਦੇ ਨਾਲ ਤੇ ਬੱਚੀ ਦੇ ਨਾਲ, ਜਿਹੜੀ ਜੇਤੂ ਹੋ ਕੇ ਆਈ ਹੈ। ਬੱਚੀ ਨੇ ਜਿਹੜਾ ਮੈਡਲ ਜਿੱਤ ਪ੍ਰਾਪਤ ਕਰਕੇ ਪਹੁੰਚਿਆ ਪਿੰਡ ਦੇ ਵਿੱਚ, ਇਸ ਪਿੰਡ ਦੇ ਸਕੂਲ ਦੇ ਵਿੱਚ। ਤੇ ਆਓ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ।
ਇਹਦੇ ਪਿਤਾ ਜੀ ਸਰਦਾਰ ਬਿੱਕਰ ਸਿੰਘ ਜੀ, ਜੋ ਅੱਜ ਇਸ ਦੁਨੀਆ ਤੇ ਨਹੀਂ ਰਹੇ, ਇਹਨਾਂ ਦੇ ਦਾਦਾ ਜੀ ਸਰਦਾਰ ਸੋਹਣ ਸਿੰਘ ਜੀ ਸਾਬਕਾ ਸਰਪੰਚ, ਉਹਨਾਂ ਦੀ ਬਦੌਲਤ ਔਰ ਇਹਨਾਂ ਦੇ ਪਰਿਵਾਰ ਦੀ ਬਦੌਲਤ ਇਹ ਬੱਚੀ ਇਸੇ ਸਕੂਲ ਦੇ ਵਿੱਚੋਂ ਪੜ੍ਹ ਕੇ ਇੱਥੇ ਵੀ ਬੜੀਆਂ ਮੱਲਾਂ ਮਾਰੀਆਂ ਖੇਡਾਂ ਦੇ ਵਿੱਚ ਇਹਨੇ। ਕਈ ਵਾਰੀ ਸਨਮਾਨਿਤ ਕੀਤਾ ਅਸੀਂ ਵੀ ਪੰਚਾਇਤ ਦੇ ਟਾਈਮ 'ਚ ਇਸ ਬੱਚੀ ਨੂੰ। ਔਰ ਅੱਜ ਇਹ ਬੱਚੀ ਬੜਾ ਵੱਡਾ ਯੂਰਪ ਤੋਂ ਮੈਡਲ ਲੈ ਕੇ ਆਈ ਹੈ ਬੇਸਬਾਲ ਦੇ ਵਿੱਚ। ਸਿਲਵਰ ਮੈਡਲ ਲੈ ਕੇ ਆਉਣਾ ਇੱਕ ਬੜੀ ਮਹਾਨਤਾ ਗੱਲ ਹੈ। ਇਹ ਮੈਡਲ ਅਕਸਰ ਹੀ ਕੋਈ ਬੱਚੇ ਲਿਆਉਂਦੇ ਆ, ਕਿਉਂਕਿ ਜਿਹੜੀ ਬੇਸਬਾਲ ਆ, ਇਹ ਗੇਮ ਅਲੱਗ ਤਰ੍ਹਾਂ ਦੀ ਗੇਮ ਆ। ਇਹ ਹਰ ਇੱਕ ਬੱਚਾ ਖੇਡ ਨਹੀਂ ਸਕਦਾ, ਹਰ ਇੱਕ ਬੱਚਾ ਇਹ 'ਚ ਮਾਨਤਾ ਪ੍ਰਾਪਤ ਨਹੀਂ ਕਰ ਸਕਦਾ। ਸੋ ਇਸ ਬੱਚੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਇਸ ਪਰਿਵਾਰ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਇੱਕ ਗਰੀਬੀ ਦੇ ਪਰਿਵਾਰ 'ਚੋਂ ਉੱਠ ਕੇ ਮਿਹਨਤ ਕਰਕੇ ਇੰਨੇ ਰੁਤਬੇ ਨੂੰ ਹਾਸਲ ਕਰਨਾ, ਉਹ ਇਹਦੇ ਕਰਮਾਂ ਦੀ ਖੇਡ ਹੈ। ਪੜ੍ਹਦੇ ਸਾਰੇ ਬੱਚੇ ਆ, ਪਰ ਸਾਰਿਆਂ ਬੱਚਿਆਂ ਦੇ ਵਿੱਚੋਂ ਕੁਝ ਬੱਚੇ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਆਪਣੇ ਮਾਂ ਪਿਓ ਦਾ, ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਦੇ ਆ। ਉਹ ਇਹ ਉਹਨਾਂ ਬੱਚਿਆਂ ਤੋਂ ਸਾਡੀ ਬੇਟੀ ਰਮਨਦੀਪ ਕੌਰ, ਔਰ ਸਾਨੂੰ ਬੜਾ ਮਾਣ ਹੈ। ਅਸੀਂ ਗੁਰੂ ਰਾਮਦਾਸ ਅੱਗੇ ਇਹੀ ਦੁਆ ਕਰਦੇ ਹਾਂ ਕਿ ਇਹ ਬੇਟੀ ਵੱਡੀ ਹੋ ਕੇ ਅਫਸਰ ਬਣ ਕੇ ਇਸੇ ਸਕੂਲ ਦੇ ਵਿੱਚ ਹੀ ਆਵੇ ਔਰ ਅਸੀਂ ਦੁਬਾਰਾ ਇਸੇ ਤਰ੍ਹਾਂ ਹੀ ਸਕੂਲ ਦੇ ਸਟਾਫ ਦੇ ਤਰਫੋਂ, ਗ੍ਰਾਮ ਪੰਚਾਇਤ ਦੀ ਤਰਫੋਂ ਅੱਜ ਨਾਲੋਂ ਦੁੱਗਣਾ ਸਵਾਗਤ ਕਰਾਂਗੇ। ਔਰ ਪੰਚਾਇਤ ਨੇ ਸਰਦਾਰ ਲਖਵੀਰ ਸਿੰਘ ਜੀ ਸਰਪੰਚ ਸਾਹਿਬ ਸਤਨਾਮ ਸਿੰਘ ਜੀ, ਮੈਂਬਰ ਪੰਚਾਇਤ ਰਿੰਪਾ ਸੰਧੂ ਜੀ ਔਰ ਸਾਰੀ ਪੰਚਾਇਤ ਨੇ ਰਲ ਮਿਲ ਕੇ ਜੋ ਬੱਚੀ ਦਾ ਅੱਜ ਮਾਣ ਕੀਤਾ ਹੈ, ਬੜੇ ਵੱਡੇ ਮਾਣ ਦੀ ਗੱਲ ਹੈ। ਇਸ ਤੋਂ ਵੱਡਾ ਮਾਣ ਦੇਖੋ, ਬੱਚੇ ਦਾ ਮਾਣ, ਇਸ ਦੇ ਨਾਲ ਸਾਰੇ ਪਿੰਡ ਦਾ ਮਾਣ ਵਧਿਆ। ਹਰ ਘਰ ਦੇ ਵਿੱਚ ਜੇ ਅੱਜ ਫੋਟੋ ਜਾਏਗੀ ਜਾਂ ਸਪੀਚ ਜਾਏਗੀ, ਉਹਨਾਂ ਨੂੰ ਇਹ ਹੋਊਗਾ, ਮੈਂ ਤਾਂ ਅੱਗੇ ਵੀ ਸਪੀਚ ਬੋਲਦਾ ਵੀ ਸਭ ਤੋਂ ਵੱਡੀ ਜਿਹੜੀ ਆਪਣੀ ਕਮਾਈ ਆ ਆਪਣੇ ਬੱਚੇ ਆ। ਇਹਨਾਂ ਬੱਚਿਆਂ ਨੂੰ ਪੜ੍ਹਾਓ, ਗਰੀਬੀ ਤਾਂ ਨਿਕਲਣੀ ਆ ਜੇ ਆਪਾਂ ਇਹਨਾਂ ਬੱਚਿਆਂ ਨੂੰ ਪੜ੍ਹਾਵਾਂਗੇ, ਕਿਉਂਕਿ ਅੱਜ ਦੀ ਸਰਕਾਰ ਜਿਹੜੀ ਸਰਕਾਰ ਆ, ਸਾਰੀ ਪੜ੍ਹਾਈ ਫ੍ਰੀ ਹੈ, ਕਿਤਾਬਾਂ ਤੋਂ ਲੈ ਕੇ ਮਿਡ ਡੇ ਮੀਲ ਤੱਕ, ਸਾਈਕਲਾਂ ਤੱਕ, ਵਰਦੀਆਂ ਤੱਕ। ਤੇ ਜੇ ਅੱਜ ਵੀ ਬੱਚੇ ਅਸੀਂ ਨਹੀਂ ਪੜ੍ਹਾ ਸਕਦੇ, ਅੱਜ ਵੀ ਅਸੀਂ ਢਾਬਿਆਂ ਹੋਟਲਾਂ ਤੇ ਭੇਜੇ ਹੋਏ ਆ ਥੋੜ੍ਹੀ ਥੋੜ੍ਹੀ ਮਜ਼ਦੂਰੀ ਪਿੱਛੇ, ਕਿਸੇ ਨੂੰ 200 ਮਿਲਦਾ ਦਿਹਾੜੀ, ਕਿਸੇ ਨੂੰ 300 ਰੁਪਈਆ ਦਿਹਾੜੀ ਮਿਲਦੀ ਆ। ਕਿਉਂ ਨਾ ਉਹਨਾਂ ਬੱਚਿਆਂ ਨੂੰ ਆਪਾਂ ਇਹਨਾਂ ਸਕੂਲਾਂ 'ਚ ਭੇਜੀਏ? ਸਾਡਾ ਸਕੂਲ ਆ ਜ਼ਿਲ੍ਹੇ ਦੇ ਵਿੱਚੋਂ ਸ਼ਾਇਦ ਪਹਿਲੇ ਜਾਂ ਦੂਜੇ ਨੰਬਰ 'ਤੇ ਸਕੂਲ ਆ। ਜਿੰਨੇ ਬੱਚੇ ਅੱਜ ਸਰਟੀਫਿਕੇਟ ਵੰਡੇ ਗਏ ਆ, ਉਹ ਬੱਚੇ 100% ਨੰਬਰ ਲੈ ਕੇ 10ਵੀਂ ਦੇ ਵਿੱਚੋਂ ਪਾਸ ਹੋਏ ਆ। ਔਰ ਸਕੂਲ ਦਾ ਜਿਹੜਾ ਸਟਾਫ ਆ, ਮੈਡਮ ਪ੍ਰਿੰਸੀਪਲ ਆ, ਬਾਕੀ ਸਟਾਫ ਆ, ਬੜਾ ਮਿਹਨਤੀ ਸਟਾਫ ਆ। ਇਹਨਾਂ ਦੇ ਬਦੌਲਤ ਹੀ ਇਹ ਬੇਟੀ ਆਪਣੇ ਮੁਕਾਮ ਤੇ ਪਹੁੰਚੀ ਆ। ਔਰ ਮੈਂ ਦੁਬਾਰਾ ਫਿਰ ਇਸ ਪਰਿਵਾਰ ਨੂੰ, ਇਸ ਬੱਚੀ ਨੂੰ, ਇਸ ਸਕੂਲ ਦੇ ਪ੍ਰਬੰਧ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਗ੍ਰਾਮ ਪੰਚਾਇਤ ਬਰਕੰਦੀ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਆ ਕਿ ਇਹਨਾਂ ਨੇ ਉਪਰਾਲਾ ਕੀਤਾ ਔਰ ਬੱਚੀ ਦਾ ਮਾਨ ਸਨਮਾਨ ਕੀਤਾ।
ਇੱਕ ਪੰਜਾਬ ਸਰਕਾਰ ਵੱਲੋਂ ਇੱਕ ਪਾਸੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਜਾ ਰਿਹਾ ਤੇ ਨੌਜਵਾਨਾਂ ਨੂੰ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਇਹ ਹੈ ਜੀ ਵੀ ਜਿੰਨਾ ਚਿਰ ਜਿਹੜੇ ਨਸ਼ੇ ਵੇਚਣ ਵਾਲੇ ਆ ਉਹਨਾਂ ਦਾ ਜਨਤਾ ਸਹਿਯੋਗ ਕਰਨੋਂ ਨਹੀਂ ਹਟਦੀ, ਓਨਾ ਚਿਰ ਨਸ਼ੇ ਬੰਦ ਨਹੀਂ ਹੁੰਦੇ, ਕਿਉਂਕਿ ਪਿੰਡਾਂ ਦੇ ਵਿੱਚ ਨਸ਼ੇ ਵਿਕਦੇ ਆ, ਪਿੰਡਾਂ ਦੇ ਵਿੱਚ ਹੀ ਲੋਕ ਸਪੋਰਟ ਕਰਦੇ ਆ। ਇਕੱਲੀ ਸਰਕਾਰ ਨਹੀਂ ਇਸ ਗੁਨਾਹਗਾਰ, ਅਸੀਂ ਵੀ ਉਨੇ ਹੀ ਗੁਨਾਹਗਾਰ ਹਾਂ, ਕਿਉਂਕਿ ਨਸ਼ਾ ਪਿੰਡਾਂ 'ਚੋਂ ਸ਼ਹਿਰਾਂ 'ਚੋਂ ਅਕਸਰ ਆਉਂਦਾ ਆਉਂਦਾ, ਭਾਵੇਂ ਸਾਡਾ ਪੰਜਾਬ ਜਿਹੜਾ ਬਾਰਡਰ ਤੇ ਆ, ਬਾਰਡਰ ਦੇ ਨਾਲ ਲੱਗਦੇ ਆ ਤੇ ਬਾਰਡਰਾਂ ਤੋਂ ਨਸ਼ਾ ਆਉਂਦਾ, ਉਹਨੂੰ ਰੋਕਣ ਵਾਸਤੇ ਜਨਤਾ ਦੇ ਸਹਿਯੋਗ ਦੀ ਬਹੁਤ ਲੋੜ।
ਖੇਡਾਂ ਪ੍ਰਤੀ ਕੀ ਕਹਿਣਾ ਚਾਹੋਗੇ ਬੱਚਿਆਂ ਨੂੰ?
ਖੇਡਾਂ ਪ੍ਰਤੀ ਸਾਡਾ ਪੰਜਾਬ ਅੱਗੇ ਨਾਲੋਂ ਕਿੰਨੇ ਬੱਚੇ ਵੇਖੋ ਤੁਸੀਂ ਖੇਡਾਂ ਦੇ ਵਿੱਚ ਸਿਲੈਕਸ਼ਨ ਹੋਈਆਂ, ਔਰ ਅੱਜ ਦੀ ਤਰੀਕ ਦੇ ਵਿੱਚ ਬਿਨਾਂ ਝਿਜਕ, ਬਿਨਾਂ ਰਿਸ਼ਵਤ ਕਿੰਨੇ ਬੱਚੇ ਭਰਤੀ ਹੋਏ ਆ ਜਿਨ੍ਹਾਂ ਨੇ ਕੋਈ ਰਿਸ਼ਵਤ ਨਹੀਂ ਦਿੱਤੀ। ਉਹ ਇਹ ਪੰਜਾਬ ਸਰਕਾਰ ਦੀ ਪਹਿਲ ਕਦਮੀ ਆ ਔਰ ਸਾਰੇ ਇੱਥੇ ਖੁਸ਼ ਆ, ਕਿਉਂਕਿ ਬਿਨਾਂ ਰਿਸ਼ਵਤ ਤੋਂ ਆਪਣੀ ਬਦੌਲਤ, ਆਪਣੀ ਇਮਾਨਦਾਰੀ ਨਾਲ ਭਰਤੀ ਹੋਏ ਆ ਬੱਚੇ। ਇਹ ਖੇਡਾਂ ਦੇ ਭਰਤੀ ਹੋਏ ਆ। ਸਾਡੇ ਕੋਲੇ State School of Sport Jalandhar ਹੈ, ਸਾਡੇ ਕੋਲੇ ਬਠਿੰਡਾ ਹੈ, ਵਿੰਗ ਹੈ, ਹੋਰ ਨਾਲ ਨੇੜੇ ਤੇੜੇ ਸਾਡੇ ਕੋਲ ਕਈ ਅਕੈਡਮੀਆਂ, ਉੱਥੋਂ ਬੱਚੇ ਪੜ੍ਹ ਕੇ ਉੱਥੋਂ IAS, PCS ਬਣਦੇ ਆ, ਚਾਹੇ ਉਹ ਖੇਡਾਂ ਦੇ ਵਿੱਚ ਵੱਡੇ ਅਫਸਰ ਬਣਦੇ ਆ। ਅਸੀਂ ਸਾਰੇ ਗ੍ਰਾਮ ਪੰਚਾਇਤ ਬਰਕੰਦੀ ਔਰ ਨਗਰ ਨਿਵਾਸੀ DC ਸਾਹਿਬਾਨ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਸ ਬੱਚੀ ਨੂੰ ਇਹਦਾ ਹੋਰ ਬਣਦਾ ਮਾਨ ਸਤਿਕਾਰ ਦਿੱਤਾ ਜਾਵੇ ਔਰ ਇਹਨੂੰ ਚੰਗੀ ਨੌਕਰੀ ਦਿੱਤੀ ਜਾਵੇ ਤਾਂ ਕਿ ਇਹ ਪਰਿਵਾਰ ਹੋਰ ਤਰੱਕੀਆਂ ਕਰ ਸਕੇ।
ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਸੋਹਣ ਸਿੰਘ ਹੈ ਜੀ।
ਤੇ ਪੋਤਰੀ ਤੁਹਾਡੀ ਬੇਟੀ ਹੈਗੀ ਹੈ, ਬੱਚੀ ਜਿਹੜੀ ਆਪਣਾ ਪੋਜੀਸ਼ਨ ਹਾਸਲ ਕਰਕੇ ਜਿੱਤ ਕੇ ਆਈ ਹੈ ਪਿੰਡ ਦੇ ਵਿੱਚ ਮੈਡਲ ਲੈ ਕੇ, ਕੀ ਕਹਿਣਾ ਚਾਹੋਗੇ?
ਮੈਨੂੰ ਜੀ ਬਹੁਤ ਖੁਸ਼ੀ ਹੈ ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੀਆਂ ਬੇਟੀਆਂ ਕੋਈ ਉਹਨਾਂ 'ਚ ਫਰਕ ਨਹੀਂ ਚਾਹੀਦਾ।
ਹਾਂਜੀ।
ਵੀ ਆਪਾਂ ਨੂੰ ਪਤਾ ਲੱਗ ਜਾਂਦਾ ਧੀ ਪੁੱਤ ਇਹ ਵੀ ਕਾਹੇ ਜੋਗਰਾ ਹੈਗਾ।
ਹਾਂਜੀ ਹਾਂਜੀ
ਉਹਦੀ ਮਦਦ ਕਰੋ ਪੂਰੀ। ਅਸੀਂ ਜਿੰਨੇ ਵੀ ਸਹਿੰਗੇ, ਜਿੰਨੇ ਕੁ ਜੋਗਰੇ, ਘਰੋਂ ਗਰੀਬ ਸਾਂ, ਆਪ ਵੀ ਮੈਂ ਉਮਰ ਵੱਡੀ ਸੀ ਤੇ ਮੁੰਡੇ ਮੇਰੇ ਭਤੀਜੇ ਆ, ਇਹਨਾਂ ਨੇ ਕਦੇ ਚਾਚੇ ਬਣ ਕੇ ਨਹੀਂ ਰਹੇ, ਪਿਓ ਬਣ ਕੇ ਰਹਿੰਦੇ ਆ ਤੇ ਬਹੁਤ ਖੁਸ਼ ਹਾਂ ਮੈਂ ਇਸ ਗੱਲ ਤੇ।
ਚਲੋ,
ਤੇ ਮੈਂ ਹਰ ਇੱਕ ਨੂੰ ਇਹ ਆ ਨਾ ਭਾਈ ਵੀ ਕੁੜੀ ਤੇ ਮੁੰਡੇ 'ਚ ਕੋਈ ਫਰਕ ਨਾ ਸਮਝੋ ਤੇ ਤਕੜੇ ਹੋ ਕੇ ਗਾਂਹ ਅੱਗੋਂ ਕਰਨ ਵਾਲਾ ਮਹਾਰਾਜ ਹੈ।
ਵੈਰੀ ਗੁੱਡ। ਮੈਡਮ, ਆਪਣੇ ਸਕੂਲ ਦੀ ਜਿਹੜੀ ਬੱਚੀ ਹੈਗੀ ਰਮਨਦੀਪ ਕੌਰ, ਅੱਜ ਜਿਹੜੇ ਪੋਜੀਸ਼ਨ ਲੈ ਕੇ ਇੰਡੀਆ ਲੈਵਲ ਤੇ ਪੋਜੀਸ਼ਨ ਲੈ ਕੇ ਆਏ ਪਹੁੰਚੇ ਆ, ਤੇ ਕੀ ਕਹਿਣਾ ਚਾਹੋਗੇ ਸਕੂਲ ਬਾਰੇ?
ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਜੀ ਕਿ ਸਾਡੇ ਜਿਹੜੇ ਆਪਣੇ ਸਕੂਲ ਵਿੱਚ ਬੱਚੀ ਪੜ੍ਹੀ ਹੈਗੀ ਹੈ, ਬਚਪਨ ਤੋਂ ਹੁਣ ਤੱਕ ਅਸੀਂ ਦੇਖਦੇ ਆਏ ਹੈਗੇ ਆ, ਉਹ ਇੰਨੇ ਉੱਚੇ ਅਹੁਦੇ 'ਤੇ ਪਹੁੰਚੀ ਹੈਗੀ ਹੈ। ਜਦੋਂ ਖੇਲਦੀ ਸੀ ਤਾਂ ਸਾਨੂੰ ਐ ਸੀ ਵੀ ਬੇਟੀ ਖੇਲਦੀ ਬਹੁਤ ਵਧੀਆ ਹੈਗੀ ਹੈ, ਮਾਲਿਕ ਕਰੇ ਹਰ ਬੁਲੰਦੀਆਂ ਨੂੰ ਛੂਏ। ਪਰ ਉਦੋਂ ਐ ਨਹੀਂ ਪਤਾ ਸੀ ਕਿ ਸਿਰਫ ਸਕੂਲ ਦਾ ਨਹੀਂ ਨਾਮ ਰੌਸ਼ਨ ਕਰੂਗੀ, ਇਹਨੇ ਤਾਂ ਸਾਡੇ ਪਿੰਡ ਦਾ ਨਾਮ ਰੌਸ਼ਨ ਕੀਤਾ। ਜੋ ਇਹਨੂੰ ਓਪਰਚੁਨਿਟੀ ਮਿਲੀ, ਇਹਨੇ ਜ਼ਰੂਰ ਗ੍ਰੈਬ ਕੀਤੀ ਅਤੇ ਉਹਦੇ ਨਾਲ ਨਾਲ ਜਦੋਂ ਇਹ ਜਲੰਧਰ ਗਈ ਤਾਂ ਹੋਰ ਇਹਨੂੰ ਉਚਾਈਆਂ ਤੱਕ ਪਹੁੰਚਣ ਦਾ ਮੌਕਾ ਮਿਲਿਆ ਅਤੇ ਅੱਜ ਸਿਰਫ ਪੰਜਾਬ ਦਾ ਨਹੀਂ ਬਲਕਿ ਭਾਰਤ ਦੇਸ਼ ਦਾ ਨਾਮ ਉੱਚਾ ਕੀਤਾ। ਥਾਈਲੈਂਡ ਤੋਂ ਜਿੱਤ ਕੇ ਆਈ ਹੈਗੀ ਹੈ ਬੇਟੀ ਔਰ ਇਹਨੇ ਸੋਨ ਤਗਮਾ ਜਿੱਤਿਆ ਹੈਗਾ ਏਸ਼ੀਅਨ ਗੇਮਸ ਦੇ ਵਿੱਚ। ਸੋ ਬਹੁਤ ਵੱਡੀ ਵਧਾਈ ਦੀ ਪਾਤਰ ਹੈਗੀ ਹੈ। ਔਰ ਰਮਨ ਦੀ ਇਸ ਜਿੱਤ ਦੇ ਪਿੱਛੇ ਸਿਰਫ ਇਹਦਾ ਨਹੀਂ ਪਰ ਇਹਦੇ ਨਾਲ ਨਾਲ ਇਹਦੇ ਦਾਦਾ ਜੀ ਦਾ, ਫੈਮਿਲੀ ਵਿੱਚ ਇਹਦੇ ਦਾਦਾ ਜੀ ਨੇ, ਉਹਨਾਂ ਦੀ ਬਹੁਤ ਸਪੋਰਟ ਰਹੀ ਹੈ। ਉਹਨਾਂ ਨੇ ਕਦੇ ਇਹਨੂੰ ਕਿਸੇ ਵੀ ਥਾਂ ਤੋਂ ਜਾਣਾ ਹੋਵੇ ਕਦੇ ਰੋਕਿਆ ਨਹੀਂ ਸੀ। ਕਿਤੇ ਵੀ ਰਮਨ ਨੇ ਜਾਣਾ ਹੁੰਦਾ, ਭਾਵੇਂ ਉਹ ਟੂਰਨਾਮੈਂਟ ਲੁਧਿਆਣੇ ਸੀ, ਭਾਵੇਂ ਜਲੰਧਰ ਸੀ, ਭਾਵੇਂ ਕਿਤੇ ਵੀ ਸੀ, ਹਰ ਥਾਂ 'ਤੇ ਉਹ ਇਹਦੇ ਨਾਲ ਰਹੇ। ਈਵਨ ਸਾਡੀ ਸਕੂਲ ਦੀ ਟੀਮ ਜਿੱਥੇ ਵੀ ਇਹਨੇ ਜਾਣਾ ਹੁੰਦਾ ਸੀ, ਅਸੀਂ ਕਹਿੰਦੇ ਸੀ ਪੁੱਤਰ ਜਾਣਾ ਜ਼ਰੂਰ ਹੈਗਾ। ਇੱਕ ਵਾਰੀ ਮੈਨੂੰ ਯਾਦ ਹੈ, ਇੱਕ ਇੰਸੀਡੈਂਟ ਹੈਗਾ ਕਿ ਇਹ ਟੂਰਨਾਮੈਂਟ ਸੀ 15-16 ਸੈਸ਼ਨ ਦੇ ਵਿੱਚ ਔਰ 10th ਵਿੱਚ ਸੀ ਰਮਨ, ਤਾਂ ਉਹ ਟੂਰਨਾਮੈਂਟ ਜਿਹੜੇ ਸੀ ਉਹ ਪੋਸਟਪੋਨਡ ਹੋ ਗਏ ਕੁਛ ਕੰਡੀਸ਼ਨਸ ਕਰਕੇ। ਸੋ ਅਸੀਂ ਕਿਹਾ ਵੀ ਬੇਟਾ ਬੱਸਿਸ ਨਹੀਂ ਜਾ ਰਹੀਆਂ ਹੈਗੀਆਂ, ਸੋ ਤੁਸੀਂ ਜਾ ਨਹੀਂ ਸਕਦੇ। ਤਾਂ ਇਹ ਰੂਮ ਦੇ ਵਿੱਚ ਬੈਠ ਕੇ ਰੋ ਪਈ ਸੀ, ਕਹਿੰਦੀ ਮੈਡਮ ਮੈਂ ਜਾਣਾ ਜ਼ਰੂਰ ਹੈਗਾ। ਮੈਂ ਕਿਹਾ ਪੁੱਤਰ ਬੱਸਿਸ ਹੀ ਨਹੀਂ ਜਾਂਦੀਆਂ, ਕਿਵੇਂ ਜਾਓਗੇ? ਕਹਿੰਦੇ ਮੈਂ ਜਿਵੇਂ ਮਰਜ਼ੀ ਚੱਲ ਜਾ ਪਰ ਮੈਂ ਜਾਊਂਗੀ ਜ਼ਰੂਰ। ਫਿਰ ਅਸੀਂ ਇਹਨੂੰ ਸਮਝਾਇਆ ਕਿ ਪੁੱਤਰ ਟੂਰਨਾਮੈਂਟ ਹੀ ਨਹੀਂ ਹੋਣੇ ਤਾਂ ਆਪਾਂ ਜਾ ਕੇ ਕੀ ਕਰਨਾ। ਤਾਂ ਉਹਦੇ ਤੋਂ ਬਾਅਦ ਟੂਰਨਾਮੈਂਟ ਹੋਏ, ਫਿਰ ਇਹ ਬੱਚੀ ਗਈ ਔਰ ਜਿੱਤ ਕੇ ਆਈ। ਸੋ ਇਹਦੀ ਮਿਹਨਤ ਹੈ, ਲਗਨ ਹੈ ਔਰ ਸਾਨੂੰ ਬਹੁਤ ਖੁਸ਼ੀ ਹੈ, ਸਾਡੇ ਸਕੂਲ ਦਾ ਮਾਣ ਹੈਗਾ, ਸਾਡੇ ਪਿੰਡ ਦੀ ਸ਼ਾਨ ਹੈਗੀ ਹੈ ਇਹ ਬੇਟੀ। ਅਸੀਂ ਇਹ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹ ਐਵੇਂ ਹੀ ਤਰੱਕੀਆਂ ਕਰੇ, ਰਾਤ ਦੂਣੀ ਦਿਨ ਚੌਗੁਣੀ ਤਰੱਕੀ ਕਰੇ।
ਸਕੂਲ ਦੇ ਹੋਰ ਬੱਚਿਆਂ ਨੂੰ ਕੀ ਮੈਸੇਜ?
ਮੈਸੇਜ ਹਰੇਕ ਬੱਚੇ ਨੂੰ ਇਹੀ ਹੈ ਜੀ ਕਿ ਇੰਸਪੀਰੇਸ਼ਨ ਬੱਚੀ ਤੋਂ ਲੈਣ, ਮੋਟੀਵੇਸ਼ਨ ਜ਼ਰੂਰ ਲੈਣ। ਅਸੀਂ ਹਮੇਸ਼ਾ ਰਮਨ ਨੂੰ ਬੁਲਾਉਂਦੇ ਹਾਂ, ਬਾਕੀ ਵੀ ਬੱਚਿਆਂ ਨੂੰ ਬੁਲਾਉਂਦੇ ਹਾਂ। ਮਕਸਦ ਇਹ ਹੈ ਕਿ ਇੱਕ ਬੱਚੇ ਨੂੰ ਦੇਖ ਕੇ ਦੂਸਰਾ ਬੱਚਾ ਜ਼ਰੂਰ ਮੋਟੀਵੇਟ ਹੁੰਦਾ ਔਰ ਇਹ ਮੋਟੀਵੇਸ਼ਨ ਹਮੇਸ਼ਾ ਚੱਲਦੀ ਰਹੇ, ਔਰ ਅਸੀਂ ਇਹੀ ਚਾਹਾਂਗੇ ਕਿ ਇਹ ਸਕੂਲ ਦਾ ਹਰ ਇੱਕ ਬੱਚਾ ਜਿਹੜਾ ਹੈਗਾ ਉਹ ਬੁਲੰਦੀਆਂ 'ਤੇ ਪਹੁੰਚੇ, ਆਪਣੇ ਮਾਂ ਪਿਓ ਦਾ, ਆਪਣੇ ਸਕੂਲ ਦਾ, ਆਪਣੇ ਪਿੰਡ ਦਾ, ਆਪਣੇ ਸ਼ਹਿਰ ਦਾ ਨਾਮ ਜ਼ਰੂਰ ਰੋਸ਼ਨ ਕਰੇ।
ਦੇਸ਼ ਭਰ ਦੇ ਵਿੱਚੋਂ ਤੁਸੀਂ ਜਿਹੜਾ ਹੈ ਪੋਜੀਸ਼ਨ ਹਾਸਲ ਕਰਕੇ ਆਏ ਹੋ ਤੇ ਕਿਹੋ ਜਿਹੀ ਖੁਸ਼ੀ ਮਹਿਸੂਸ ਕਰ ਰਹੇ ਹੋ?
ਹਾਂਜੀ।
ਪਿੰਡ ਵਾਸੀਆਂ ਨੇ ਤੁਹਾਡਾ ਜਿਹੜਾ ਸਨਮਾਨ ਕੀਤਾ ਜਾਂ ਪਰਿਵਾਰ ਵੱਲੋਂ ਵੀ ਤੁਹਾਨੂੰ ਉੱਥੇ ਸਕੂਲ ਦੇ ਵਿੱਚ ਬੁਲਾਇਆ ਗਿਆ ਤਾਂ ਪਿੰਡ ਦੀ ਪੰਚਾਇਤ ਵੱਲੋਂ ਤੁਹਾਡਾ ਜਿਹੜਾ ਸਨਮਾਨ ਕੀਤਾ ਗਿਆ, ਕਿਹੋ ਜਿਹੀ ਖੁਸ਼ੀ ਮਹਿਸੂਸ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ, ਇੰਨਾ ਮਾਣ ਸਨਮਾਨ ਕੀਤਾ ਮੇਰੇ ਸਕੂਲ ਸਟਾਫ ਨੇ, ਸਾਰੇ ਗ੍ਰਾਮ ਪੰਚਾਇਤ ਨੇ, ਮੇਰੀ ਫੈਮਿਲੀ ਨੇ, ਬਹੁਤ ਵਧੀਆ ਲੱਗ ਰਿਹਾ।
ਕੀ ਕਹਿਣਾ ਚਾਹੋਗੇ ਬੱਚਿਆਂ ਨੂੰ, ਕਿਹੋ ਜਿਹਾ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਸਾਰੇ ਬੱਚੇ ਇੱਦਾਂ ਹੀ ਪੜ੍ਹਾਈ ਹੈ ਚਾਹੇ ਗੇਮ ਹੈ, ਹਰ ਫੀਲਡ ਵਿੱਚ ਵਧੀਆ ਪੋਜੀਸ਼ਨ ਲੈ ਕੇ ਆਉਣ, ਮਿਹਨਤ ਕਰਨ, ਤਾਂ ਕਿ ਇਸੇ ਤਰ੍ਹਾਂ ਹੀ ਹਰ ਬੱਚੇ ਦਾ ਮਾਣ ਸਨਮਾਨ ਉਹਨਾਂ ਦੀ ਫੈਮਿਲੀ ਵੱਲੋਂ ਕੀਤਾ।
ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਪਿੰਡ ਵਾਸੀ ਬਸ ਜੀ ਇਸੇ ਤਰ੍ਹਾਂ ਹੀ ਵੀ ਗੇਮ 'ਚ, ਸਟੱਡੀ 'ਚ, ਹਰ ਕੰਮ 'ਚ ਇੱਦਾਂ ਹੀ ਸਪੋਰਟ ਕਰਦੇ ਰਹਿਣ ਅਤੇ ਸਾਰੇ ਬੱਚਿਆਂ ਨੂੰ ਇੱਦਾਂ ਹੀ ਅੱਗੇ ਲਈ ਮੋਟੀਵੇਟ ਕਰਨ ਬਸ।
ਧੰਨਵਾਦ।